ਗੱਲ੍ਹ ਪਿਆਰ ਦੀ ਨਹੀਂ ਜੀ ਪੀ.ਆਰ ਦੀ ਹੈ। ਇਸ ਗੱਲ ਨੂੰ ਸੱਚ ਕਰ ਵਿਖਾਇਆ ਹੈ America ਵਿੱਚ ਪੱਕੇ ਹੋਣ ਦੀ ਚਾਹ ਰੱਖਣ ਵਾਲੇ ਸਤਨਾਮ ਸਿੰਘ ਨੇ। ਕੁਝ ਲਾਲਚੀ ਲੋਕ ਜੋ ਆਪਣੇ ਸੁਨਹਿਰੇ ਭਵਿੱਖ ਲਈ ਵਿਦੇਸ਼ ਵਿੱਚ ਪੱਕਾ ਹੋਣਾ ਚਾਹੁੰਦੇ ਨੇ, ਕਈ ਵਾਰ ਲਾਲਚ ਵਿੱਚ ਅੰਨ੍ਹੇ ਹੋ ਕੇ ਇਨਸਾਨੀਅਤ ਅਤੇ ਰਿਸ਼ਤਿਆਂ ਨੂੰ ਹੀ ਦਾਅ ਤੇ ਲਾ ਦਿੰਦੇ ਨੇ। ਅਜਿਹਾ ਹੀ ਕੁਝ ਹੋਇਆ America ਦੀ ਸਿਟੀਜ਼ਨ ਸੋਨੀਆ ਕਬੀਰ ਦੇ ਨਾਲ। ਦਰਅਸਲ ਸੋਨੀਆ ਨਾਲ ਸਤਨਾਮ ਸਿੰਘ ਦੇ ਇੱਕ ਪੰਜਾਬੀ ਮੁੰਡੇ ਨੂੰ ਪਿਆਰ ਹੋ ਗਿਆ ਅਤੇ ਦੋਵਾਂ ਵਿੱਚ ਪਿਆਰ ਦਾ ਇਹ ਰਿਸ਼ਤਾ ਇੰਨਾ ਖੂਬਸੂਰਤ ਸੀ ਕਿ ਦੋ ਹਜ਼ਾਰ ਬਾਰਾਂ ਵਿੱਚ ਦੋਹਾਂ ਨੇ ਆਪਸ ਵਿੱਚ ਵਿਆਹ ਕਰਵਾ ਲਿਆ। ਪਰ ਇਹ ਲਵ ਸਟੋਰੀ ਆਮ ਲਵ ਸਟੋਰੀ ਤੋਂ ਥੋੜ੍ਹੀ ਜਿਹੀ ਅਲੱਗ ਸੀ। ਵਿਆਹ ਤੋਂ ਬਾਅਦ ਜਿਵੇਂ ਹੀ ਸਤਨਾਮ ਨੂੰ ਗ੍ਰੀਨ ਕਾਰਡ ਮਿਲਿਆ, ਅਚਾਨਕ ਹੀ ਇਹ ਪਿਆਰ ਹਵਾ ਵਿੱਚ ਉੱਡ ਗਿਆ। ਸੋਨੀਆ ਦਾ ਇਲਜ਼ਾਮ ਹੈ ਕਿ ਉਸ ਨਾਲ ਪਿਆਰ ਦਾ ਨਾਟਕ ਕਰਕੇ ਸਤਨਾਮ ਨੇ ਉਸ ਨੂੰ ਧੋਖਾ ਦਿੱਤਾ ਹੈ।
दो हज़ार बारह पे सितंबर सिक्स पे हमने कोर्ट पे शादी कर लिया। कोर्ट पे शादी करके इससे पहले हमने गुरुद्वारा पे शादी किया। वाशिंगटन सियाटल का गुरुद्वारा है वेलव्यू पे, वो वो था दो हज़ार बारह जनवरी पंद्रह को हमने शादी किया गुरुद्वारा पे। Then मैं भी सतनाम सिंह से शादी करके फिर उसको ग्रीन कार्ड दिलाया, पक्का कराया, सब कुछ ठीक था, बहुत प्यार करता था, मेरा फैमिली मेम्बर भी उसे एक्सेप्ट कर लिया था, सभी ठीक से चल रहा था।
ਹਾਂਜੀ ਭਾਅ ਜੀ, ਤੁਹਾਨੂੰ ਮੈਂ ਕਰਦਾ ਹੁਣੇ
मगर जब उसका ग्रीन कार्ड आ गया, वो वो एंड उनके घर वाले टोटली बदल गए।
ਕਰਾਂਗੇ। ਕਰਦਾ ਭਾਅ ਜੀ ਫੋਨ ਤੁਹਾਡੀ ਗੱਲ।
ਸੋਨੀਆ ਨੇ ਆਪਣੀ ਸੱਸ ਤੇ ਇਲਜ਼ਾਮ ਲਗਾਇਆ ਹੈ ਕਿ ਉਸ ਦੀ ਸੱਸ ਉਸ ਦੇ ਗਹਿਣੇ ਲੈ ਕੇ ਆ ਗਈ ਹੈ, ਜੋ ਕਿ ਉਸ ਨੂੰ ਵਾਪਸ ਚਾਹੀਦੇ ਨੇ। ਪੁਲਿਸ ਨੇ ਇਸ ਮਾਮਲੇ ਤੇ ਦੋਹਾਂ ਪਰਿਵਾਰਾਂ ਨਾਲ ਗੱਲਬਾਤ ਕੀਤੀ ਹੈ ਅਤੇ ਮਾਮਲੇ ਦੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਉਹ ਅੱਜ ਇੱਥੇ ਸਾਡੇ ਕੋਲ ਇੱਕ ਕੰਪਲੇਂਟ ਲੈ ਕੇ ਆਈ ਹੈ ਕਿ ਉਸ ਦੀ ਸੱਸ ਉਹਦੇ ਗਹਿਣੇ America ਤੋਂ ਲੈ ਕੇ ਆ ਗਈ ਹੈ, ਜਿਹੜੇ ਮੇਰੇ ਗਹਿਣੇ ਵਾਪਸ ਨਹੀਂ ਦੇ ਰਹੀ। ਜੋ ਅਸੀਂ ਦੋਨਾਂ ਪਾਰਟੀਆਂ ਨੂੰ ਬੁਲਾਇਆ, ਦੋਨਾਂ ਪਾਰਟੀਆਂ ਦੀ ਗੱਲਬਾਤ ਸੁਣੀ ਹੈ। ਹੁਣ ਦੋਨਾਂ ਪਾਰਟੀਆਂ ਨੂੰ ਅਗਲਾ ਟਾਈਮ ਦੇ ਦਿੱਤਾ ਹੈ ਕਿ ਦੋਨਾਂ ਪਾਰਟੀਆਂ ਆਪਣਾ ਸੋਚ ਕੇ, ਅ, ਵਿਚਾਰ ਕਰਕੇ ਜੋ ਵੀ ਕੰਪਲੇਂਟ ਦੇ ਆਧਾਰ 'ਤੇ ਅ, ਆਪਣੇ ਗਹਿਣਿਆਂ ਬਾਰੇ ਕਿਹਾ ਗਿਆ ਹੈ, ਜਾਂ ਤਾਂ ਉਹ ਆਪਣੇ ਸਤਨਾਮ ਸਿੰਘ ਦੀ ਮਾਤਾ ਜਿਹੜੀ ਕਿ ਅ, ਸੋਨੀਆ ਕਬੀਰ ਦੀ ਨੂੰਹ, ਅ, ਸੱਸ ਹੈ, ਉਹਨੂੰ ਆਪਣੇ ਜਿਹੜੇ ਗਹਿਣੇ ਵਾਪਸ ਕਰੇ, ਨਹੀਂ ਤਾਂ ਬਣਦੀ ਕਾਰਵਾਈ ਕੀਤੀ ਜਾਵੇਗੀ।